ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ, ਗੁਰੂ ਸਵਾਰੀ ਸਾਧ ਸੰਗਤ, ਸੋਰਠ ਰਾਗ ਭਗਤ ਰਵਿਦਾਸ ਜੀ ਬਖਸ਼ਿਸ਼ਾਂ ਕਰਦੇ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮੇਸ਼ਰ ਇੱਕ ਹੈ, ਪਰਮਾਤਮਾ ਇੱਕ ਹੈ ਤੇ ਪਰਮਾਤਮਾ ਦੀ ਗੁਰੂ ਦੀ ਕਿਰਪਾ ਦੇ ਨਾਲ ਪ੍ਰਾਪਤ ਹੁੰਦਾ ਹੈ। ਭਗਤ ਜੀ ਅਨਮੋਲ ਬਚਨ ਲਿਖਦੇ ਨੇ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗੰਮ ਜੈਸੇ ਲਹਿਰ ਮੈਂ ਉਦਧ, ਜਲ ਕੇਵਲ ਜਲ ਮਾਹੀ। ਐ ਮਾਲਕ, ਐ ਪਰਮੇਸ਼ਰ, ਐ ਪਰਿਪੂਰਨ ਪਰਮਾਤਮਾ, ਜਦੋਂ ਸਾਡੇ ਅੰਦਰ ਹਉਮੈ ਹੈ, ਜਦੋਂ ਸਾਡੇ ਅੰਦਰ ਹੰਕਾਰ ਹੈ, ਤੇ ਫੇਰ ਤੂੰ ਸਾਨੂੰ ਨਜ਼ਰ ਨਹੀਂ ਆਉਂਦਾ। ਜਬ ਹਮ ਹੋਤੇ ਤਬ ਤੂੰ ਨਾਹੀ, ਭਾਵ ਕਿ ਸਾਡੇ ਅੰਦਰ ਹਉਮੈ ਹੈ, ਤੂੰ ਸਾਡੇ ਅੰਦਰ ਨਹੀਂ ਵਸਦਾ। ਅਬ ਤੂੰ ਹੀ ਮੈਂ ਨਾਹੀ। ਤੇ ਜਦੋਂ ਹਉਮੈ ਦਾ ਰੋਗ ਖਤਮ ਹੋ ਗਿਆ ਤੇ ਫੇਰ ਮਾਲਕ ਤੂੰ ਹੀ ਤੂੰ ਹੈ, ਤੇਰੇ ਤੋਂ ਬਗੈਰ ਹੋਰ ਕੋਈ ਨਜ਼ਰ ਆਉਂਦਾ ਹੀ ਨਹੀਂ। ਅਨਲ ਅਗੰਮ ਜੈਸੇ ਲਹਿਰ ਮੈਂ ਉਦਧ, ਜਲ ਕੇਵਲ ਜਲ ਮਾਹੀ। ਜਿਸ ਤਰ੍ਹਾਂ ਗਹਿਰੇ ਸਮੁੰਦਰ ਦੇ ਵਿੱਚ ਛੱਲਾਂ ਉੱਠਦੀਆਂ ਨੇ, ਗਹਿਰੇ ਸਮੁੰਦਰ ਦੇ ਵਿੱਚ ਵੱਡੀਆਂ ਵੱਡੀਆਂ ਲਹਿਰਾਂ ਉੱਠਦੀਆਂ ਨੇ, ਉਸ ਨੂੰ ਪਿਆਰਿਓ ਅਸੀਂ ਲਹਿਰ ਕਹਿੰਦੇ ਹਾਂ। 5 ਫੁੱਟ ਲਹਿਰ ਹੈ ਜੀ, ਇਹ 7 ਫੁੱਟ ਲਹਿਰ ਹੈ। ਅਖੀਰ ਜਦੋਂ ਦਮਖਮ ਉਹਦਾ ਮੁੱਕਾ, ਹੰਕਾਰ ਮੁੱਕਾ, ਹਉਮੈ ਮੁੱਕੀ ਲਹਿਰ ਦੀ, ਤੇ ਜਲ ਦੇ ਵਿੱਚ ਜਲ ਹੋ ਕੇ ਸਮਾ ਗਈ, ਹੁਣ ਜਲ ਦਾ ਜਲ ਹੋ ਗਿਆ। ਪਰਮਾਤਮਾ ਦੇ ਵਿੱਚ ਅਭੇਦ ਹੋ ਗਿਆ। ਭਗਤ ਜੀ ਦਾ ਸਮਝਾਉਣ ਦਾ ਤਰੀਕਾ ਹੈ ਕਿ ਜਿਵੇਂ ਸਮੁੰਦਰ ਦੇ ਵਿੱਚ ਲਹਿਰ ਉੱਠੀ, ਉਹਨੂੰ ਅਸੀਂ ਲਹਿਰ ਕਿਹਾ। ਜਦੋਂ ਉਹਦਾ ਹੰਕਾਰ ਹਉਮੈ ਖਤਮ ਹੋ ਗਿਆ, ਜਦੋਂ ਪਰਮੇਸ਼ਰ ਦਾ ਆਸਰਾ ਲੈ ਲਿਆ, ਤੇ ਪਿਆਰਿਓ ਫਿਰ ਉਹ ਜਿਹੜਾ ਜਲ ਸੀ, ਜਿਹੜੀ ਲਹਿਰ ਸੀ, ਉਹ ਜਲ ਦੇ ਵਿੱਚ ਸਮਾ ਕੇ ਜਲ ਹੋ ਗਈ। ਕੇਵਲ ਜਲ ਮਾਹੀ, ਹੁਣ ਜਲ ਦੀ ਜਲ ਹੈ। ਮਾਧਵੇ ਕਿਆ ਕਹੀਏ ਭਰਮ ਐਸਾ। ਐ ਮਾਲਕ, ਇਹ ਭਰਮ ਭੁਲੇਖਾ ਕੈਸਾ ਹੈ? ਜੈਸਾ ਮਾਨੀਏ ਹੋਏ ਨਾ ਤੈਸਾ ਰਹਾਉ। ਕਿ ਜੋ ਅਸੀਂ ਸਮਝਦੇ ਹਾਂ ਉਹ ਨਹੀਂ ਹੈ, ਜੋ ਅਸੀਂ ਨਹੀਂ ਸਮਝਦੇ ਉਹ ਹੈ। ਇੱਕ ਕਸਤੂਰੀ ਹਿਰਨ ਦੀ ਨਾਭੀ ਦੇ ਵਿੱਚ ਹੁੰਦੀ ਹੈ ਪਿਆਰਿਓ, ਉਹਦੀ ਸਮੈਲ ਕਸਤੂਰੀ ਦੀ ਬੜੀ ਵਧੀਆ ਹੈ। ਹੁਣ ਉਹ ਹਿਰਨ ਗਰਮੀ ਭਰ ਗਰਮੀ ਦੇ ਵਿੱਚ ਭਟਕਦਾ ਫਿਰਦਾ ਹੈ ਕਿ ਸਮੈਲ ਕਿੱਥੋਂ ਆਉਂਦੀ ਹੈ, ਮੈਂ ਉੱਥੇ ਜਾ ਕੇ ਵੇਖਾਂ। ਪਰ ਉਹ ਸਮੈਲ ਉਹਦੇ ਅੰਦਰੋਂ ਆਉਂਦੀ ਹੈ, ਉਹਨੂੰ ਪਹਿਚਾਣ ਹੀ ਨਹੀਂ ਕਿ ਸਮੈਲ ਮੇਰੇ ਵਿੱਚੋਂ ਆਉਂਦੀ। ਇਸੇ ਤਰ੍ਹਾਂ ਹੀ ਪਰਮੇਸ਼ਰ ਪਿਆਰਿਓ ਸਾਡੇ ਹਰ ਜੀਵਾਂ ਦੇ ਅੰਦਰ ਵਸਦਾ ਹੈ ਤੇ ਸਾਡੇ ਹਰ ਸਰੀਰ ਦੇ ਵਿੱਚ ਪਰਮਾਤਮਾ ਦਾ ਵਸ ਹੈ। ਪਰ ਅਸੀਂ ਵੀ ਅਜੇ ਤੱਕ ਹਿਰਨ ਵਾਂਗੂ ਲੱਭਿਆ ਹੀ ਨਹੀਂ ਕਿ ਪਰਮਾਤਮਾ ਵਸਦਾ ਕਿੱਥੇ ਕੁ ਹੈ। ਜੈਸਾ ਮਾਨੀਏ ਹੋਏ ਨਾ ਤੈਸਾ, ਜੋ ਅਸੀਂ ਸਮਝਦੇ ਹੁੰਦਾ ਨਹੀਂ। ਹੁਣ ਹਿਰਨ ਭਲ ਗਰਮੀ ਦੇ ਵਿੱਚ ਪਿਆਰਿਓ ਭੱਜਦਾ ਹੈ ਤੇ ਦੂਰੋਂ ਜਦੋਂ ਗਰਮੀ ਦੇ ਤਰਕਟੇ ਵੇਖਦਾ ਹੈ ਤੇ ਉਹਨੂੰ ਇੰਜ ਮਹਿਸੂਸ ਹੁੰਦਾ ਹੈ ਜਿਵੇਂ ਰੇਤਲੇ ਇਲਾਕੇ ਦੇ ਵਿੱਚ ਪਾਣੀ ਹੁੰਦਾ। ਹੁਣ ਵੇਖਦਾ ਦੂਰੋਂ ਪਾਣੀ ਹੈ, ਭੱਜਦਾ ਪਾਣੀ ਦੇ ਮਗਰ ਹੈ। ਜਿੰਨਾ ਕੁ ਉਹ ਭੱਜਦਾ ਹੈ ਓਨਾ ਕੁ ਪਾਣੀ ਅੱਗੇ ਚਲਾ ਜਾਂਦਾ ਹੈ, ਪਰ ਪਾਣੀ ਹੁੰਦਾ ਨਹੀਂ। ਭਗਤ ਜੀ ਕਹਿੰਦੇ, ਜੈਸਾ ਮਾਨੀਏ ਹੋਏ ਨਾ ਤੈਸਾ। ਭਾਵ ਕਿ ਅਸੀਂ ਵੀ ਆਪਣੇ ਜੀਵਨ ਦੇ ਵਿੱਚ ਜੋ ਲੋੜਦੇ ਹਾਂ, ਉਸ ਚੀਜ਼ ਦੀ ਪਿਆਰਿਓ ਪ੍ਰਾਪਤੀ ਨਹੀਂ ਹੁੰਦੀ। ਉਸ ਚੀਜ਼ ਦੀ ਪ੍ਰਾਪਤੀ ਹੁੰਦੀ ਹੈ ਜਿਹੜੀ ਪਰਮੇਸ਼ਰ ਸਾਡੇ ਤੇ ਹੱਥ ਰੱਖ ਕੇ ਸਾਨੂੰ ਬਖਸ਼ਿਸ਼ ਕਰਦੇ। ਜੋ ਸਾਡੇ ਲੇਖ ਦੇ ਵਿੱਚ ਲਿਖਿਆ ਹੋਵੇ, ਜੋ ਸਾਡੇ ਮੱਥੇ ਤੇ ਖੁਦਵਾਇਆ ਹੋਵੇ, ਪਰਮੇਸ਼ਰ ਨੇ ਕਿਰਪਾ ਕੀਤੀ ਹੋਵੇ, ਉਹੀ ਪ੍ਰਾਪਤੀ ਹੁੰਦੀ ਹੈ, ਉਦੋਂ ਬਾਅਦ ਕਦੇ ਵੀ ਨਹੀਂ ਹੋ ਸਕਦੀ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਹੁਣ ਇੱਕ ਰਾਜਾ ਹੈ, ਉਹ ਸਿੰਘਾਸਨ ਤੇ ਸੁੱਤਾ ਹੈ ਤੇ ਸੁਪਨੇ ਦੇ ਵਿੱਚ ਉਹ ਭਿਖਾਰੀ ਬਣ ਗਿਆ। ਪਿਆਰਿਓ, ਇਹ ਵੀ ਭੁਲੇਖਾ ਕੱਢਣ ਵਾਸਤੇ ਸਤਿਗੁਰੂ ਦੇ ਦਰ ਤੇ 22 ਧਾਰ ਦੇ ਰਾਜਿਆਂ ਵਿੱਚੋਂ ਇੱਕ ਰਾਜਾ ਆਇਆ ਸੀ। ਪੁੱਤਰ ਦੀ ਅਭਿਲਾਸ਼ਾ ਸੀ ਕਿ ਪੁੱਤਰ ਦੀ ਪ੍ਰਾਪਤੀ ਹੋ ਜਾਵੇ, ਸਤਿਗੁਰੂ ਦੇ ਦਰ ਤੇ ਜਾਈਏ। ਲਾਮ ਲਸ਼ਕਰ ਲੈ ਕੇ ਗੁਰੂ ਦੇ ਦਰ ਤੇ ਆਇਆ ਤੇ ਜਿਸ ਵੇਲੇ ਪਿਆਰਿਓ ਅਜੇ ਉਤਾਰਾ ਹੀ ਕਰ ਰਿਹਾ ਸੀ ਤੇ ਗੁਰਬਾਣੀ ਦੇ ਵਿੱਚ ਮਾਨੋ ਇੱਕ ਸ਼ਬਦ ਆਇਆ, ਲਿਖਿਆ ਲੇਖ ਨਾ ਮਿਟਿਆ ਹੈ ਸਖੀ, ਜੋ ਲਿਖਿਆ ਕਰਤਾਰ, ਤੇ ਜੋ ਪਰਮੇਸ਼ਰ ਨੇ ਸਾਡੇ ਮੱਥੇ ਤੇ ਲਿਖਤਾ ਉਹ ਬਦਲ ਨਹੀਂ ਸਕਦਾ। ਇੰਨੀ ਸੁਣਦਿਆਂ ਹੀ ਰਾਜੇ ਨੇ ਹੁਕਮ ਕੀਤਾ ਲਾਮ ਲਸ਼ਕਰ ਨੂੰ, ਜਿਸ ਤਰ੍ਹਾਂ ਆਪਣਾ ਸਮਾਨ ਉਤਾਰ ਰਹੇ ਹੋ ਇਸੇ ਤਰ੍ਹਾਂ ਹੀ ਇਹ ਸਮਾਨ ਨੂੰ ਬੰਨ੍ਹ ਲਵੋ, ਕਿਉਂਕਿ ਜੋ ਕਰਤਾਰ ਦਾ ਹੁਕਮ ਹੈ ਉਹ ਮਿਟਣਾ ਤਾਂ ਹੈ ਨਹੀਂ, ਪੁੱਤਰ ਦੀ ਪ੍ਰਾਪਤੀ ਕਿਵੇਂ ਹੋਵੇਗੀ? ਸੋ ਜਿਸ ਵੇਲੇ ਸਮਾਨ ਸੰਕੋਚਣਾ ਸ਼ੁਰੂ ਕੀਤਾ, ਕੁਛ ਗੁਰੂ ਸਵਾਰਿਆਂ ਨੇ ਗੁਰੂ ਜੀ ਦੇ ਅੱਗੇ ਆ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਰਾਜਾ ਆਪ ਜੀ ਦੇ ਦਰ ਤੇ ਆਇਆ ਤੇ ਉਤਾਰਾ ਹੀ ਅਜੇ ਕੀਤਾ ਹੈ ਤੇ ਸਮਾਨ ਬੰਨ੍ਹਣ ਵੀ ਲੱਗ ਪਿਆ, ਕੀ ਕਾਰਨ ਹੈ? ਸਤਿਗੁਰਾਂ ਨੇ ਕਿਹਾ ਕਿ ਜਾਓ ਉਹਨਾਂ ਨੂੰ ਕਹੋ ਇੱਕ ਵਾਰ ਮਿਲ ਤਾਂ ਲੈਣ। ਜਿਸ ਵੇਲੇ ਪਿਆਰਿਓ ਉਸ ਰਾਜੇ ਨੂੰ ਸੁਨੇਹਾ ਦਿੱਤਾ, ਪਰਮਾਤਮਾ ਦੀ ਕਿਰਪਾ ਦੇ ਵਿੱਚ ਉਹ ਰਾਜੇ ਦੇ ਮਨ ਵਿੱਚ ਆਈ ਵੀ ਦਰਸ਼ਨ ਦੀ ਅਭਿਲਾਸ਼ਾ ਤੇ ਪੂਰੀ ਕਰ ਲਈਏ, ਬਾਕੀ ਤੇ ਚਲੋ ਚਲੇ ਜਾਣਾ। ਜਿਸ ਵੇਲੇ ਦਰਬਾਰ ਦੇ ਵਿੱਚ ਆਇਆ ਪਿਆਰਿਓ, ਆ ਕੇ ਮੱਥਾ ਟੇਕਿਆ ਤੇ ਨਿਗਾਹ ਮਿਹਰ ਦੀ ਸਤਿਗੁਰੂ ਨੇ ਭੁਆਈ ਤੇ ਪਿਆਰਿਓ ਹਿਰਦਾ ਠੰਡਾ ਹੋ ਗਿਆ, ਬੈਠ ਗਿਆ, ਮਨ ਨੂੰ ਸ਼ਾਂਤੀ ਆਈ, ਆਨੰਦ ਆਇਆ। ਸੋਚਿਆ ਕਿ ਜੋ ਮੈਂ ਸੋਚਦਾ ਉਹ ਨਹੀਂ ਹੁੰਦਾ, ਜੋ ਹੁੰਦਾ ਹੈ ਉਹ ਪਰਮੇਸ਼ਰ ਦੀ ਕਿਰਪਾ ਨਾਲ ਹੁੰਦਾ ਹੈ। ਸੋ ਉਸ ਨੇ ਸਤਿਗੁਰੂ ਅੱਗੇ ਬੇਨਤੀ ਕੀਤੀ, ਮਾਲਕ ਆਪ ਕਹਿੰਦੇ ਹੋ ਬਾਣੀ ਸੱਚੀ ਹੈ। ਸਤਿਗੁਰੂ ਕਹਿੰਦੇ ਵਾਕਿਆ ਹੀ ਸੱਚੀ ਹੈ, ਇਹਦੇ ਵਿੱਚ ਕੋਈ ਭਰਮ ਭੁਲੇਖੇ ਵਾਲੀ ਗੱਲ ਹੀ ਨਹੀਂ। ਕਹਿਣ ਲੱਗਾ ਫਿਰ ਅੱਜ ਬਾਣੀ ਦਾ ਸ਼ਬਦ ਚੱਲਦਾ ਪਿਆ ਸੀ, ਲਿਖਿਆ ਲੇਖ ਨਾ ਮਿਟਿਆ ਹੈ ਸਖੀ ਜੋ ਲਿਖਿਆ ਕਰਤਾਰ, ਤੇ ਫਿਰ ਜਿਹੜਾ ਲੇਖ ਲਿਖਿਆ ਮਿਟਣਾ ਹੀ ਨਹੀਂ। ਤੇ ਫਿਰ ਸਤਿਗੁਰੂ ਜਿਹੜੀ ਮੈਂ ਅਭਿਲਾਸ਼ਾ ਲੈ ਕੇ ਆਪਦੇ ਕੋਲ ਆਇਆ ਉਹ ਪੂਰੀ ਕਿਵੇਂ ਹੋਵੇਗੀ? ਸਤਿਗੁਰੂ ਨੇ ਮਿਹਰ ਦੀ ਨਿਗਾਹ ਦੇ ਨਾਲ ਵੇਖਿਆ ਕਿ ਇਹ ਰਾਜੇ ਦਾ ਅਜੇ ਹਉਮੈ ਹੰਕਾਰ ਖਤਮ ਨਹੀਂ ਹੋਇਆ, ਇਹਦੇ ਅੰਦਰ ਅਜੇ ਬਿਰਤੀ ਨਹੀਂ ਬਣਦੀ, ਇਹਦਾ ਮਨ ਗੁਰੂ ਦੇ ਨਾਲ ਜੁੜਦਾ ਨਹੀਂ। ਪ੍ਰਾਪਤੀ ਲਿਖੀ ਹੈ ਪਰ ਪ੍ਰਾਪਤੀ ਹੋਵੇਗੀ ਉਦੋਂ ਜਦੋਂ ਇਹਦਾ ਮਨ ਸਹੀ ਤਰੀਕੇ ਨਾਲ ਜੁੜ ਜਾਵੇਗਾ। ਸਤਿਗੁਰਾਂ ਦੇ ਬੇਨਤੀ ਕੀਤੀ ਤੇ ਸਤਿਗੁਰੂ ਮੁਸਕਰਾ ਪਏ, ਕਹਿਣ ਲੱਗੇ ਤੇਰੇ ਸਵਾਲਾਂ ਦਾ ਜਵਾਬ ਜਿਹੜਾ ਆਪਾਂ ਕੱਲ੍ਹ ਨੂੰ ਦੇਵਾਂਗੇ, ਅੱਜ ਵਿਸ਼ਰਾਮ ਕਰ, ਠਹਿਰ, ਪਰਮੇਸ਼ਰ ਤੇਰੇ ਤੇ ਕਿਰਪਾ ਕਰੇਗਾ, ਭਲੀ ਕਰੇਗਾ। ਸੋ ਪਿਆਰਿਓ, ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਭਾਵ ਕੀ ਬਣਿਆ? ਰਾਤ ਨੂੰ ਰਾਜਾ ਦਰਬਾਰ ਦੇ ਵਿੱਚ ਜਿੱਥੇ ਜਗ੍ਹਾ ਮਿਲੀ, ਆਪਣੇ ਸ਼ਮਿਆਨੇ 'ਚ ਸੁੱਤਾ ਪਿਆ ਹੈ। ਸੁੱਤੇ ਪਏ ਨੂੰ ਸੁਪਨਾ ਐਸਾ ਪਿਆਰਿਓ ਆਇਆ, ਸੁਪਨੇ ਦੇ ਵਿੱਚ ਉਹਦਾ ਜਨਮ ਜਿਹੜਾ ਹੈ ਚੰਡਾਲਾਂ ਦੇ ਘਰੇ ਹੁੰਦਾ ਹੈ। ਬਿਲਕੁਲ ਗਰੀਬ, ਬਿਲਕੁਲ ਮਾੜੇ ਘਰ ਦੇ ਵਿੱਚ ਉਹਦਾ ਜਨਮ ਹੋਇਆ। ਪਰਿਵਾਰ ਪਾਲਦਾ ਹੈ, ਛੋਟੇ ਛੋਟੇ ਬੱਚੇ ਨੇ, ਆਪਣੀ ਮਿਹਨਤ ਮਜ਼ਦੂਰੀ ਕਰਕੇ ਬਾਹਰੋਂ ਲਿਆ ਕੇ ਖਵਾਉਂਦਾ, ਪੂਰਾ ਫੇਰ ਵੀ ਨਹੀਂ ਫੜਦਾ। ਇੰਨਾ ਕੁ ਸਮਾਂ ਭਿਆਨਕ ਚੱਲਦਾ ਹੈ ਤੇ ਉਹ ਜਿਹੜਾ ਜਨਮ ਉਹਦਾ ਹੈ, ਉਹਦੇ ਵਿੱਚ ਕਦੀ ਕੁਛ ਬਣ ਜਾਂਦਾ ਹੈ, ਕਦੀ ਕੁਛ ਬਣ ਜਾਂਦਾ ਹੈ। ਕਹਿਣ ਦਾ ਭਾਵ ਕਿ ਕਿੰਨੀਆਂ ਜੂਨੀਆਂ ਜਿਹੜੀਆਂ ਨੇ, ਉਹ ਸਤਿਗੁਰੂ ਨੇ ਉਹਦੀਆਂ ਇੱਕ ਸੁਪਨੇ ਦੀ ਨਿਆਈਂ ਬਦਲ ਦਿੱਤੀਆਂ। ਔਰ ਜਿਸ ਵੇਲੇ ਸਵੇਰੇ ਉੱਠਿਆ, ਉੱਠ ਕੇ ਕਹਿਣ ਲੱਗਾ, ਮਾਲਕ ਸੱਚੇ ਪਾਤਸ਼ਾਹ, ਬੜਾ ਮਨ ਅੱਜ ਉਚਾਟ ਜਿਹਾ ਹੋ ਗਿਆ ਹੈ, ਨੀਂਦਰ ਵੀ ਅੱਖਾਂ ਦੇ ਵਿੱਚ ਹੈ, ਚੱਜ ਨਾਲ ਨੀਂਦ ਵੀ ਨਹੀਂ ਆਈ। ਦਰਬਾਰ ਵਿੱਚ ਪੁੱਜਾ ਹੈ, ਮੱਥਾ ਟੇਕਿਆ, ਬੈਠ ਗਿਆ। ਕੀਰਤਨ ਸਭਾ ਦੀ ਸਮਾਪਤੀ ਤੋਂ ਬਾਅਦ ਜਦੋਂ ਵਿਚਾਰ ਵਟਾਂਦਰਾ ਹੋਇਆ, ਸਤਿਗੁਰੂ ਕਹਿਣ ਲੱਗੇ, ਹਾਂ ਭਾਈ ਭਲਿਆ, ਸੁਣਾ ਕਿਵੇਂ ਰਾਤ ਗੁਜ਼ਰੀ? ਸਾਰਾ ਹਾਲ ਸਤਿਗੁਰੂ ਅੱਗੇ ਬਿਆਨ ਕਰ ਦਿੱਤਾ ਹੈ। ਔਰ ਸਾਰਾ ਹਾਲ ਬਿਆਨਣ ਤੋਂ ਬਾਅਦ ਸਤਿਗੁਰੂ ਕਹਿਣ ਲੱਗੇ ਵੀ ਤੂੰ ਜਿੰਨੀਆਂ ਜੂਨੀਆਂ ਰਾਤ ਵੇਖੀਆਂ ਨਾ, ਇਹ ਤੈਨੂੰ ਸਾਰੀਆਂ ਭੋਗਣੀਆਂ ਪੈਣੀਆਂ ਸੀ। ਖੂਹ ਦੀਆਂ ਟਿੰਡਾਂ ਵਾਂਗੂੰ ਤੂੰ ਇੱਥੇ ਆਉਣਾ ਸੀ, ਜਾਣਾ ਸੀ। ਪਹਿਲੇ ਨੰਬਰ ਤੇ ਤੂੰ ਗੁਰੂ ਦਰ ਤੇ ਆਇਆ ਹੈ, ਤੇਰੀਆਂ ਇਹ ਸਾਰੀਆਂ ਟੇਢੀਆਂ ਵਿੰਗੀਆਂ ਜੂਨਾਂ ਖਤਮ ਹੋ ਗਈਆਂ। ਔਰ ਕਹਿਣ ਲੱਗਾ ਰਾਜਾ ਕਿ ਸਭ ਤੋਂ ਦੁਖਦਾਈ ਮੈਨੂੰ ਇਹ ਲੱਗਾ ਕਿ ਮੈਂ ਇੱਕ ਰਾਜਾ ਹੋਵਾਂ ਤੇ ਮੈਂ ਚੰਡਾਲਾਂ ਦੇ ਘਰ ਦੇ ਵਿੱਚ ਮੇਰਾ ਜਨਮ ਹੋਵੇ ਔਰ ਉੱਥੇ ਮੈਂ ਮਿਹਨਤ ਮਜ਼ਦੂਰੀ ਕਰਕੇ ਬੱਚੇ ਪਾਲਦਾ, ਸਭ ਤੋਂ ਮਾੜਾ ਮੈਨੂੰ ਇਹ ਲੱਗਾ। ਕਹਿੰਦਾ, ਇਹ ਵੀ ਜੂਨ ਤੇਰੀ ਲਿਖੀ ਸੀ, ਇਹ ਵੀ ਤੇਰੀ ਜੂਨ ਲਿਖੀ ਸੀ। ਤੇ ਕਹਿਣ ਲੱਗਾ, ਮਾਲਕ, ਜਿਹੜੀ ਅਭਿਲਾਸ਼ਾ ਵਾਸਤੇ ਮੈਂ ਆਇਆ, ਉਹ ਅਭਿਲਾਸ਼ਾ ਕਿਵੇਂ ਪੂਰੀ ਹੋਵੇਗੀ? ਕਹਿੰਦੇ, ਅੱਜ ਆਪਾਂ ਸ਼ਿਕਾਰ ਤੇ ਚੱਲਾਂਗੇ ਤੇ ਸ਼ਿਕਾਰ ਤੋਂ ਵਾਪਸ ਆਵਾਂਗੇ ਨਾ, ਸ਼ਾਮਾਂ ਨੂੰ ਬਵਾਂਗੇ, ਫਿਰ ਤੇਰੇ ਇਹ ਵੀ ਮਨ ਦੀ ਗੱਲ ਨਿਵਰਤ ਕਰ ਦੇਵਾਂਗੇ। ਸੋ ਪਿਆਰਿਓ, ਗੁਰੂ ਸਾਹਿਬ ਨਾਲ ਲੈ ਕੇ ਸ਼ਿਕਾਰ ਨੂੰ ਚੜ੍ਹੇ। ਰਾਜਾ ਸ਼ਿਕਾਰ ਤੇ ਘੋੜੇ ਚੜ੍ਹਿਆ ਹੈ।
ਅੱਗੇ ਮਾਇਆਵੀ ਖੇਡ ਸਤਿਗੁਰੂ ਨੇ ਰਚੀ, ਇੱਕ ਹਿਰਨ ਨੂੰ ਅੱਗੇ ਭਜਾ ਦਿੱਤਾ। ਹਿਰਨ ਅੱਗੇ ਅੱਗੇ, ਰਾਜਾ ਘੋੜਾ ਲੈ ਕੇ ਪਿੱਛੇ ਪਿੱਛੇ, ਬੜੀ ਦੂਰ ਨਿਕਲ ਗਏ। ਘੋੜਾ ਵੀ ਥੱਕ ਚੁੱਕਾ ਹੈ ਤੇ ਰਾਜਾ ਵੀ ਥੱਕ ਚੁੱਕਾ ਹੈ। ਹਿਰਨ ਦੀ ਪ੍ਰਾਪਤੀ ਨਹੀਂ ਹੋਈ ਤੇ ਬਹੁਤ ਪਿਆਸ ਲੱਗੀ ਹੈ। ਪਿਆਸਾ ਇੱਕ ਨਗਰ ਦੇ ਵਿੱਚ ਜਾ ਕੇ ਵੜ ਗਿਆ। ਨਗਰ ਦੇ ਵਿੱਚ ਕੀ ਵੇਖਦਾ ਪਿਆਰਿਓ, ਕਿ ਉਹ ਜਿਵੇਂ ਨਗਰ ਦੇ ਜਿਵੇਂ ਜਿਵੇਂ ਲਾਗੇ ਜਾਂਦਾ, ਰਾਤ ਵਾਲਾ ਸੀਨ ਉਹਨੂੰ ਸਾਹਮਣੇ ਆਈ ਜਾਂਦਾ। ਤੇ ਜਿਸ ਵੇਲੇ ਰਾਤ ਵਾਲਾ ਸੀਨ ਸਾਹਮਣੇ ਆਇਆ, ਉਹੀ ਰੁੱਖ, ਉਹੀ ਘਰ ਨਜ਼ਰ ਆਉਂਦੇ ਨੇ, ਉਹੀ ਪਿਆਰਿਓ ਸਾਰਾ ਕੁਝ। ਜਦੋਂ ਅੱਗੇ ਜਾ ਕੇ ਵੇਖਿਆ, ਇੱਕ ਘਰ ਦੇ ਵਿੱਚ ਮਰਕਟ ਹੋਈ ਪਈ ਹੈ। ਜਿਸ ਵੇਲੇ ਘੋੜਾ ਲੈ ਕੇ ਪਹੁੰਚਿਆ, ਬੂਹੇ ਅੱਗੋਂ ਲੰਘਣ ਲੱਗਾ, ਬੱਚਿਆਂ ਨੇ ਵੇਖਿਆ, ਘਰ ਵਾਲੀ ਨੇ ਵੇਖਿਆ, ਸਾਰਿਆਂ ਨੇ ਜਾ ਕੇ ਘੋੜੇ ਦੀ ਲਗਾਮ ਫੜ ਲਈ। ਕਹਿਣ ਲੱਗੇ ਕਿ ਕਿੱਧਰ ਚੱਲਿਆ ਸਾਨੂੰ ਪਰਿਵਾਰ ਨੂੰ ਛੱਡ ਕੇ? ਘਰ ਦੇ ਵਿੱਚ ਮਰਕਟ ਹੋਈ। ਉਹ ਰਾਜੇ ਦੇ ਨਾਲ ਬਿਲਕੁਲ ਮਿਲਦਾ ਜੁਲਦਾ ਸਾਰਾ ਸਰੂਪ ਉਹਦਾ, ਹਰ ਇੱਕ ਗੱਲ ਉਹਦੀ। ਕਹਿਣ ਦਾ ਭਾਵ ਕਿ ਸਤਿਗੁਰਾਂ ਨੇ ਉਹਦਾ ਹਉਮੈ ਹੰਕਾਰ ਵਾਲਾ ਜਿਹੜਾ ਸੀ ਉਹ ਰਸ ਕੱਟਣਾ ਸੀ। ਸੋ ਸਤਿਗੁਰੂ ਆਹਿਸਤਾ ਆਹਿਸਤਾ ਘੋੜੇ ਤੇ ਪਿੱਛੇ ਆ ਗਏ ਤੇ ਉਹ ਬੱਚੇ ਜਿੱਦ ਕਰਦੇ ਨੇ ਕਿ ਸਾਡੇ ਪਾਪਾ ਨੇ। ਘਰ ਵਾਲੀ ਕਹਿੰਦੀ, ਭਲਿਆ ਮਾਨਸਾ ਘਰੇ ਆ, ਤੂੰ ਘੋੜਿਆਂ ਤੇ ਚੜ੍ਹਿਆ ਫਿਰਦਾ, ਅਸੀਂ ਭੁੱਖ ਨਾਲ ਬਿਲਲਾਉਂਦੇ ਫਿਰਦੇ ਹਾਂ। ਅਖੀਰ ਸਤਿਗੁਰਾਂ ਨੇ ਉਹਨਾਂ ਦਾ ਸ਼ੰਕਾ ਨਿਵਰਤ ਕੀਤਾ ਕਿ ਫਲਾਣੇ ਰਾਜ ਦਾ ਇਹ ਰਾਜਾ ਹੈ, ਇਹ ਤੁਹਾਡਾ ਪਰਿਵਾਰ ਦਾ ਜੀ ਨਹੀਂ ਹੈ। ਅਖੀਰ ਉੱਥੋਂ ਛੁਟਕਾਰਾ ਹੋਇਆ, ਸ਼ਾਮ ਦਾ ਦੀਵਾਨ ਸਜਿਆ। ਸਤਿਗੁਰਾਂ ਦੇ ਜਦੋਂ ਦੀਵਾਨ ਦੇ ਵਿੱਚ ਆਣ ਕੇ ਮੱਥਾ ਟੇਕਿਆ ਤੇ ਮਨ ਦੇ ਵਿੱਚੋਂ ਹਉਮੈ ਵਾਲਾ ਹੰਕਾਰ ਜਿਹੜਾ ਦੂਰ ਹੋਇਆ। ਜਿਸ ਵੇਲੇ ਹਉਮੈ ਹੰਕਾਰ ਪਿਆਰੇ ਉਹਦਾ ਦੂਰ ਹੋਇਆ ਨਾ, ਤੇ ਸਤਿਗੁਰੂ ਦੇ ਦਰ ਤੇ ਕਹਿਣ ਲੱਗਾ, ਸਤਿਗੁਰੂ ਇਹ ਖੇਡ ਕੀ? ਕਹਿੰਦੇ ਜੇ ਅਸੀਂ ਤੈਨੂੰ ਉਵੇਂ ਦਰਬਾਰ ਦੇ ਵਿੱਚ ਦੱਸਦੇ ਤੂੰ ਮੰਨਣਾ ਨਹੀਂ ਸੀ। ਇਹ ਤੇਰਾ ਲੇਖਾ ਖਤਮ ਕੀਤਾ ਹੈ। ਦੱਦਾ ਦੋਸ਼ ਨਾ ਦੇਊ ਕਰਮਾ ਦੋਸ਼ ਕਰਮਾ ਆਪਣਿਆਂ। ਇਹ ਗੁਰੂ ਘਰ ਆਉਣ ਕਰਕੇ ਤੇਰਾ ਲੇਖਾ, ਇੱਕ ਤੇਰੇ ਮਨ ਦੀ ਸ਼ੰਕਾ ਸੀ ਕਿ ਲਿਖਿਆ ਲੇਖ ਨਾ ਮਿਟਿਆ ਹੈ ਸਖੀ, ਜੋ ਲਿਖਿਆ ਕਰਤਾਰ, ਕਰਤਾਰ ਦੇ ਲੇਖ ਲਿਖਿਆ ਨੂੰ ਵੀ ਮੋੜਨ ਵਾਲੇ ਹੈਗੇ ਨੇ। ਸੋ ਕਹਿਣ ਲੱਗਾ, ਮਹਾਰਾਜ ਜਿਹੜੀ ਭਾਵਨਾ ਫਿਰ ਮੈਂ ਲੈ ਕੇ ਆਇਆ ਸੀ ਉਹਦਾ। ਕਹਿਣ ਲੱਗੇ ਤੇਰੇ ਘਰ ਪੁੱਤਰ ਵੀ ਹੋਵੇਗਾ, ਪਰਮੇਸ਼ਰ ਦੀ ਕਿਰਪਾ ਹੋਵੇਗੀ। ਕਹਿੰਦੇ ਜਦੋਂ ਲਿਖਿਆ ਤੇ ਫਿਰ ਕਿਵੇਂ? ਕਹਿੰਦੇ ਫਿਰ ਸ਼ੰਕਾ ਕਰਦਾ। ਕਹਿੰਦੇ ਇੱਕ ਆਪਦੀ ਦਰਾਜ ਦੀ ਮੋਹਰ ਲਿਆ। ਹੁਣ ਮੋਹਰ ਮੰਗਵਾਈ, ਕਾਗਜ਼ ਮੰਗਾਇਆ, ਸਟੈਂਪ ਮੰਗਾਈ। ਜਿਸ ਵੇਲੇ ਉਹ ਅੱਖਰ ਪੜ੍ਹਨ ਵਾਸਤੇ ਕਿਹਾ, ਰਾਜਾ ਜੀ ਇਹ ਸਾਰੇ ਅੱਖਰ ਤੁਸੀਂ ਪੁੱਠੇ ਲਿਖੇ ਹੋਏ ਆ, ਪੜ੍ਹ ਸਕਦੇ ਹੋ?
ਕਹਿਣ ਲੱਗਾ, ਨਹੀਂ। ਕਹਿੰਦਾ, ਹੋਰ ਕਿਸੇ ਤੋਂ ਪੜ੍ਹਾ ਲਓ। ਕਹਿੰਦੇ, ਕੋਈ ਨਹੀਂ ਪੜ੍ਹ ਸਕਦਾ। ਕਹਿੰਦੇ, ਹੁਣ ਇਹਨੂੰ ਸਿਆਹੀ ਨਾਲ ਲਬੇੜੋ, ਕਾਗਜ਼ ਦੇ ਉੱਤੇ ਮੋਹਰ ਨੂੰ ਲਾਓ। ਜਦੋਂ ਕਾਗਜ਼ ਦੇ ਨਾਲ, ਸਿਆਹੀ ਦੇ ਨਾਲ ਲਬੇੜ ਕੇ ਕਾਗਜ਼ ਤੇ ਮੋਹਰ ਲਾਈ, ਉਹ ਪਿਆਰਿਓ ਅੱਖਰ ਪੜ੍ਹੇ ਜਾਣ ਲੱਗ ਪਏ। ਜਿਸ ਵੇਲੇ ਅੱਖਰ ਪੜ੍ਹੇ ਜਾਣ ਲੱਗ ਪਏ ਤੇ ਕਹਿਣ ਲੱਗਾ, ਸਤਿਗੁਰੂ, ਇਹ ਹੁਣ ਪੜ੍ਹੇ ਜਾਂਦੇ ਨੇ। ਤੇ ਸਤਿਗੁਰੂ ਕਹਿੰਦੇ, ਭਲਿਆ, ਜਿਸ ਦਰ ਤੇ ਤੂੰ ਆਇਆ ਨਾ, ਇੱਥੇ ਜਿਹੜੇ ਲੇਖ ਪੁੱਠੇ ਨੇ ਨਾ, ਉਹ ਵੀ ਸਿੱਧੇ ਹੋ ਜਾਂਦੇ ਨੇ। ਸੋ ਤੇਰਾ ਭਰਮ ਭੁਲੇਖਾ ਵੀ ਦੂਰ ਹੋ ਗਿਆ, ਤੇਰੀਆਂ ਜੂਨੀਆਂ ਵੀ ਕੱਟੀਆਂ ਗਈਆਂ। ਕੱਲ੍ਹ ਦਾ ਤੂੰ ਪਰਸੋਂ ਦਾ ਭੱਜਦਾ ਸਾਂ ਕਿ ਮੈਂ ਵਾਪਸ ਜਾਣਾ ਹੈ, ਇਹ ਦਰ ਤੇ ਆਇਆ ਕੋਈ ਖਾਲੀ ਹੱਥੀਂ ਨਹੀਂ ਮੁੜਿਆ। ਇਸ ਦਰ ਤੇ ਪ੍ਰਾਪਤੀ ਤੋਂ ਬਗੈਰ ਕੋਈ ਨਹੀਂ ਜਾ ਸਕਦਾ। ਅਛਤ ਰਾਜ ਬਿਖਸ਼ਰਤ ਦੁੱਖ ਪਾਇਆ, ਸੋ ਗਤ ਭਈ ਹਮਾਰੀ। ਜਿਵੇਂ ਉਸ ਰਾਜੇ ਦਾ ਰਾਜ ਸੁਪਨੇ ਦੇ ਵਿੱਚ ਚਲਾ ਗਿਆ, ਉਵੇਂ ਗਤ ਸਾਡੀ ਹੈ ਪਿਆਰਿਓ। ਜਦੋਂ ਅਸੀਂ ਸੁਪਨੇ ਇਹੋ ਜਿਹੇ ਆਉਂਦੇ ਨੇ ਤੇ ਬੜੇ ਪਰੇਸ਼ਾਨ ਹੋ ਜਾਈਦਾ, ਪਰ ਉਹ ਪਰਮੇਸ਼ਰ ਦੀ ਕਿਰਪਾ ਹੀ ਹੁੰਦੀ ਜੇ, ਮਾੜੇ ਜਨਮਾਂ ਜਨਮਾਂਤਰਾਂ ਦਾ ਲੇਖਾ ਖਤਮ ਹੁੰਦਾ ਹੈ। ਰਾਜ ਭੁਜੰਗ ਪ੍ਰਸੰਗ ਜੈਸੇ ਹੈ ਅਬ ਕਛ ਮਰਮ ਜਨਾਇਆ, ਅਨਕ ਕਟਕ ਜੈਸੇ ਭੂਲ ਪਰੇ ਅਬ ਕਹਤੇ ਕਹਿ ਨਾ ਆਇਆ। ਤੇ ਜਦੋਂ ਪਿਆਰਿਓ ਸਾਰਾ ਸਾਕਾ ਵਰਤਿਆ ਤੇ ਉਹਨੂੰ ਕੋਈ ਗੱਲ ਨਾ ਆਵੇ ਕਿ ਮੈਂ ਇੱਕ ਹੋਵਾਂ ਰਾਜਾ ਤੇ ਮੇਰੇ ਨਾਲ ਹੋਇਆ ਕੀ। ਸੋ ਅਖੀਰ ਸਤਿਗੁਰੂ ਨੇ ਸਾਰੇ ਲੇਖੇ ਨਿਵਰਤ ਕਰ ਦਿੱਤੇ ਨੇ। ਸਰਬੇ ਏਕ ਅਨੇਕੇ ਸੁਆਮੀ, ਸਭ ਘਟ ਭੋਗਵੇ ਸੋਈ। ਸਤਿਗੁਰੂ ਕਹਿੰਦੇ, ਭਲਿਆ, ਸਾਰੇ ਸੰਸਾਰ ਦੇ ਉੱਤੇ, ਸਾਰੀ ਦੁਨੀਆ ਦੇ ਉੱਤੇ ਸਭ ਆਪਣੇ ਆਪਣੇ ਭੋਗਣ ਵਾਸਤੇ ਆਏ ਨੇ, ਪਰ ਜਿਹਦੇ ਚੰਗੇ ਕਰਮ ਹੋਣ, ਉਹਦੇ ਤੇ ਪਰਮੇਸ਼ਰ ਦੀ ਕਿਰਪਾ ਵੀ ਹੋ ਜਾਂਦੀ ਹੈ। ਤੇ ਰਵਿਦਾਸ ਭਗਤ ਜੀ ਕਹਿੰਦੇ ਨੇ, ਕਹੇ ਰਵਿਦਾਸ ਹਾਥ ਪੈ ਨੇਰੇ, ਸਹਿਜੇ ਹੋਏ ਸੋ ਹੋਈ। ਪਰਮਾਤਮਾ ਦੀ ਕਿਰਪਾ ਦ੍ਰਿਸ਼ਟੀ ਇੱਕ ਅੱਖ ਦੇ ਫੋਰ ਦੇ ਵਿੱਚ ਹੋ ਜਾਣੀ ਹੈ। ਸਹਿਜ ਅਵਸਥਾ ਬਣਾਉਣੀ ਪਊ, ਹਉਮੈ ਹੰਕਾਰ ਨੂੰ ਦੂਰ ਕਰਨਾ ਪਊ, ਹਉਮੈ ਦੇ ਰੋਗ ਤੋਂ ਬਚਣਾ ਪਊ, ਸਤਿਗੁਰੂ ਦੇ ਦਰ ਤੇ ਨਿਮਾਣਾ ਹੋ ਕੇ ਆਉਣਾ ਪਊ, ਤਾਂ ਇਹ ਸਾਰੀਆਂ ਪ੍ਰਾਪਤੀਆਂ ਸਾਨੂੰ ਹੋਣਗੀਆਂ। ਸੋ ਗੁਰੂ ਸਵਾਰਿਓ, ਇਹ ਸੀ ਅੱਜ ਦਾ ਹੁਕਮ ਜੋ ਆਪ ਜੀ ਨੇ ਸਰਵਣ ਕੀਤਾ ਸੋਰਠ ਰਾਗ ਦੇ ਵਿੱਚ ਭਗਤ ਰਵਿਦਾਸ ਵੱਲੋਂ ਬਖਸ਼ਿਸ਼ ਕੀਤਾ ਹੋਇਆ ਸ਼ਬਦ। ਸੋ।